ਸੁੱਚਾ ਡੰਡ ਨੇ ਆਖਿਆ, ਜਨਾਬ, ਜਿਵੇਂ ਤੁਸੀਂ ਚਾਹੁੰਦੇ ਸੀ ਉਵੇਂ ਹੀ ਹੋਏਗਾ। ਵੱਡਾ ਦਰਵਾਜ਼ਾ ਬੰਦ ਤੇ ਛੋਟਾ ਖੁੱਲ੍ਹਿਆ। ਸਿਪਾਹੀ ਬੱਚਿਆਂ ਨੂੰ ਲੈ ਕੇ ਇੱਥੇ ਆ ਰਹੇ ਨੇ। ਸਾਡੇ ਸਿਪਾਹੀ ਸਿਰ ਝੁਕਾ ਕੇ ਦਰਬਾਰ 'ਚ ਆਉਣਗੇ, ਬੱਚੇ ਵੀ ਉਹਨਾਂ ਦੀ ਨਕਲ ਕਰਨਗੇ। ਹਿੰਦ ਦੇ ਪੀਰ ਦੇ ਬੱਚੇ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਦੇ ਸਾਹਮਣੇ ਆਉਂਦੇ ਸਾਰ ਸਿਰ ਝੁਕਾਉਣਗੇ। ਫਿਰ ਜਦੋਂ ਫਿਰ ਸਾਹਿਬਜ਼ਾਦੇ ਆਏ, ਪਹਿਲਾਂ ਮੁਸਲਮਾਨ ਨੇ ਸਿਰ ਝੁਕਾਇਆ। ਸਾਹਿਬਜ਼ਾਦਿਆਂ ਨੇ ਸਿਰ ਝੁਕਾਉਣ ਤੋਂ ਅਗਲੇ ਇੱਕ ਜੁੱਤੀ ਵਿਖਾਈ ਤੇ ਉਹਦੀ ਵਜ਼ੀਰ ਖਾਨ ਨੂੰ ਡਰਾਇਆ। ਅੱਗੇ ਆ ਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਚਾ ਡੰਡ ਨੇ ਆਖਿਆ, ਓਏ ਬੱਚਿਓ, ਇਹ ਨਵਾਬ ਵਜ਼ੀਰ ਖਾਨ ਦਾ ਦਰਬਾਰ ਹੈ, ਇੱਥੇ ਕੋਈ ਵੀ ਬੰਦਾ ਆ ਕੇ ਕਿਸੇ ਵੀ ਗੁਰੂ ਦੀ ਫਤਿਹ ਨਹੀਂ ਬੁਲਾ ਸਕਦਾ। ਚਲੋ ਬੱਚਿਓ, ਨਵਾਬ ਸਾਹਿਬ ਤੋਂ ਮਾਫੀ ਮੰਗੋ ਤੇ ਅਦਬ ਨਾਲ ਸਿਰ ਝੁਕਾ ਕੇ ਸਲਾਮ ਕਰੋ। ਜ਼ੋਰਾਵਰ ਸਿੰਘ ਨੇ ਆਖਿਆ, ਅਸੀਂ ਵਾਹਿਗੁਰੂ ਵਿੱਚ ਯਕੀਨ ਰੱਖਦੇ ਹਾਂ, ਉਸੇ ਪਰਮਾਤਮਾ ਅੱਗੇ ਝੁਕਦੇ ਹਾਂ ਜਿਹੜਾ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵਸਦਾ ਹੈ। ਉਸ ਤੋਂ ਬਿਨਾਂ ਅਸੀਂ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ। ਕਾਜੀ ਸਾਹਿਬ ਨੇ ਆਖਿਆ, ਇਹ ਕਾਫਰਾਂ ਦੀ ਬੋਲੀ ਹੈ। ਤੇ ਜ਼ੋਰਾਵਰ ਸਿੰਘ ਨੇ ਆਖਿਆ, ਕਾਫਿਰ ਉਹ ਜਿਹੜਾ ਆਪਣਾ ਧਰਮ ਕਿਸੇ ਤੇ ਥੋਪੇ। ਫਤਿਹ ਸਿੰਘ ਨੇ ਆਖਿਆ, ਕਾਫਿਰ ਉਹ ਜਿਹੜਾ ਕਿਸੇ ਨੂੰ ਦੁੱਖ ਪਹੁੰਚਾਵੇ। ਜੋ ਈਮਾਨ ਦਾ ਪੱਕਾ, ਉਹੀ ਸੱਚਾ ਮੁਸਲਮਾਨ। ਜਿਹਦੇ ਦਿਲ ਵਿੱਚ ਦਗਾ, ਉਹ ਕਾਫਿਰ ਬੇਈਮਾਨ। ਤੇ ਫਿਰ ਕਾਜੀ ਸਾਹਿਬ ਨੇ ਆਖਿਆ, ਚੰਗੇ ਲਫ਼ਜ਼ਾਂ ਵਿੱਚ ਸਾਨੂੰ ਬੇਈਮਾਨ ਕਹਿ ਰਹੇ ਹੋ, ਤੁਹਾਨੂੰ ਕਿਵੇਂ ਧਰਮ ਦੀ ਸਿੱਖਿਆ ਮਿਲੀ ਏ? ਉਹਨਾਂ ਨੇ ਆਖਿਆ, ਸਾਨੂੰ ਤੇ ਸਾਡੇ ਸਿੱਖ ਧਰਮ ਦਾ ਪਤਾ ਹੈ ਕਾਜੀ ਸਾਹਿਬ, ਅਸੀਂ ਕਿਸੇ ਦੇ ਗੁਲਾਮ ਨਹੀਂ ਬਣਦੇ। ਉਹਨਾਂ ਆਖਿਆ,
ਕਿਸੇ ਨੂੰ ਗੁਲਾਮ ਨਹੀਂ ਬਣਾਉਂਦੇ, ਹੈ ਨਾ?
ਅਸੀਂ ਕਿਸੇ ਨੂੰ ਆਪਣੇ ਗੁਲਾਮ ਨਹੀਂ ਬਣਾਉਂਦੇ। ਸਾਡੇ ਗੁਰੂ ਪਿਤਾ ਨੇ ਸਾਨੂੰ ਇਹ ਸਿਖਾਇਆ। ਵਜ਼ੀਰ ਖਾਨ ਨੇ ਆਖਿਆ, ਤੁਹਾਡੇ ਗੁਰੂ ਪਿਤਾ ਨੂੰ ਫੜਨ ਲਈ ਮੇਰੇ ਸਿਪਾਹੀ ਚਾਰੋਂ ਦਿਸ਼ਾ ਵਿੱਚ ਫੈਲ ਚੁੱਕੇ ਨੇ। ਜ਼ੋਰਾਵਰ ਸਿੰਘ ਨੇ ਆਖਿਆ, ਜਿਵੇਂ ਰੋਸ਼ਨੀ ਨੂੰ ਕੋਈ ਕੈਦ ਨਹੀਂ ਕਰ ਸਕਦਾ, ਉਵੇਂ ਸਾਡੇ ਗੁਰੂ ਪਿਤਾ ਨੂੰ ਫੜਨ ਵਾਲਾ ਸੂਰਮਾ ਹਾਲੇ ਜੰਮਿਆ ਨਹੀਂ। ਉਹਨਾਂ ਨੇ ਆਖਿਆ ਵੀ ਤੇਰਾ ਜਿਹੜਾ ਪਿਤਾ ਏ, ਤੇਰੇ ਜਿਹੜੇ ਗੁਰੂ ਤੇਗ ਬਹਾਦਰ ਜੀ ਸੀ, ਉਹਨਾਂ ਦੀ ਕਹਾਣੀ ਕੀ ਏ? ਉਹਨਾਂ ਨੇ ਆਖਿਆ, ਅਸੀਂ ਸੁਣਾ ਦਿੰਦੇ ਹਾਂ ਕਹਾਣੀ।
ਜੁਝਾਰ ਵੀਰ, ਅਸੀਂ ਇਹ ਵੀ ਸੁਣਨਾ ਚਾਹੁੰਦੇ ਹਾਂ ਤੁਹਾਡੇ ਤੋਂ, ਤੁਸੀਂ ਬੰਦਾ ਸਿੰਘ ਬਹਾਦਰ ਜੀ ਦੀ ਵੀ ਬਹੁਤ ਵਧੀਆ ਡਾਇਲੌਗਸ ਆ ਜਿਹੜੇ ਉਹ ਬੋਲਦੇ ਆ, ਅਸੀਂ ਚਾਹੁੰਦੇ ਹਾਂ ਉਹ ਵੀ ਸਾਨੂੰ ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਥਾ ਬਾਬਾ ਬੰਦਾ ਸਿੰਘ ਬਹਾਦਰ ਜੀ। ਓਏ ਬੰਦਾ ਸਿੰਘ ਬਹਾਦਰ, ये ਸੰਡੋਰਾ या समाਣਾ नहीं, ये सरहंद है ਸਰਹੰਦ, ਵਜ਼ੀਰ ਖਾਨ ਕਾ ਸਰਹੰਦ। ਬੰਦਾ ਸਿੰਘ ਬਹਾਦਰ ਨੇ ਆਖਿਆ, ਵਜ਼ੀਰ ਖਾਨ, ना ही मैं तेरा कोई फौजदार हूँ, ना ही कोई पहाड़ी राजा, ਸਿੰਘ हूँ ਸਿੰਘ, ਗੁਰੂ ਕਾ ਸਿੰਘ। ਓਏ ਸਿੰਘਾ, ਵਜ਼ੀਰ ਖਾਨ ਨੇ ਆਖਿਆ, ਓਏ ਸਿੰਘਾ, क्यों मौत को दावत देता है? अपने साथियों के साथ आकर मेरे सामने हथियार डाल दे। ਬੰਦਾ ਸਿੰਘ ਬਹਾਦਰ ਨੇ ਆਖਿਆ, तू तो मासूम बच्चों का सर नहीं झुका सका और तू मेरे गुरु के सिंहों को गुलाम बनाने का सपना देख रहा है। ਵਜ਼ੀਰ ਖਾਨ ਨੇ ਆਖਿਆ, ओए घुटने टेक दे, मैं तुम सबकी जान बख्श दूंगा। ਬੰਦੇ ਸਿੰਘ ਬਹਾਦਰ ਨੇ ਆਖਿਆ, तू घुटने टेकने के बारे में सोचना ही मत, जालिम, मैं तेरी जान नहीं बख्शूंगा। वजीर खान ने कहा, तेरी ये मुट्ठी भर फौज शाम तक मेरे कब्जे में होगी। बंदा सिंह बहादुर ने कहा, तू आगे तो बढ़। वजीर खान ने कहा, इधर मेरी तोपों को देख। तो बंदा सिंह बहादुर ने कहा, इधर मेरे सिंगों को देख, ये एक एक आग का गोला है। वजीर खान ने कहा, बंदा सिंह, आखिरी मौका है तेरे पास। तो बंदा सिंह बहादुर ने आख्या, वजीर खान, आखिरी ख्वाहिश है तो बता। वजीर खान ने आख्या, तू कल का उगता सूरज नहीं देखेगा। दुनिया की सबसे अव्वल कौम के सूरमा, दुश्मन पर ऐसा हमला करो कि उनकी आने वाली पुश्तें खौफ में ही खत्म हो जाएं। खालसा जी, तुम फौज अकाल की हो, हम सिंह गरज कर आज सरहिंद हुए उन पापों का इंसाफ करेंगे। कल से भर उठेगा हमारी आने वाली पीढ़ी का सीना, जब वो आज का इतिहास पढ़ेंगे। आज की जंग का सेनापति कौन? दशमेश पिता। ढेर शिवा पर मोए हैं, शुभ कर्मन ते कबहूँ ना डरूं, ना डरूं और सो जब चाहे लड़ूं। रिस चढ़े कर अपनी जीत करो, रिस चढ़े कर अपनी जीत करो, रिस चढ़े कर अपनी जीत करो। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਟੁੱਟ ਪੜੋ।